ਤੁਸੀਂ ਇਮੇਜਿਨ ਕਰਕੇ ਦੇਖਿਓ ਕਿ 350 ਸਾਲ ਪਹਿਲਾਂ ਜਦੋਂ ਚੱਕ ਨਾਨਕੀ ਨਗਰ ਇੱਥੇ ਧਰਤੀ ਖਰੀਦ ਕੇ ਗੁਰੂ ਪਾਸ਼ਾ ਨੇ ਬਸਾਇਆ ਸੀ ਜਿਹਦਾ ਨਾਮ ਬਾਅਦ ਚ ਆਨੰਦਪੁਰ ਹੋਇਆ ਜਿਹਦੇ ਬਾਰੇ ਅਸੀਂ ਹਿੰਦ ਕੀ ਚਾਦਰ ਗਾਥਾ ਲਿਖੀ ਔਰ ਮਹਾਰਾਸ਼ਟਰ ਦੇ ਸਕੂਲਾਂ ਦੇ ਵਿੱਚ ਸਵੇਰੇ ਪ੍ਰੇਅਰ ਦੇ ਤੌਰ ਤੇ ਉਹ ਚੱਲਦੀ ਆ ਤੇ ਮੈਂ ਕਹਿੰਦਾ ਇੰਨੀਆਂ ਵਿਡਿਆਈਆਂ ਸਤਿਗੁਰ ਨੇ ਹੀ ਸਰਤਾਜ ਤੇ ਗਾਥਾ ਲਿਖਾਈ ਹੈ ਇਸ ਤੇਗ ਨੇ ਹੀ ਕਲਮ ਕੀ ਜੀ ਲੋਅ ਜਲਾਈ ਹੈ ਸਭ ਮਿਲ ਕੇ ਦੇ ਰਹੇ ਹਨ ਜੋ ਆਦਰ ਤੋਂ ਦੇਖੀਏ ਮਿਸਾਲ ਹੈ ਜੋ ਹਿੰਦ ਕੀ ਚਾਦਰ ਤੋਂ ਦੇਖੋ ਉਹ ਬਹੁਤ ਹੀ ਅਫਸੋਸਜਨਕ ਉਹ ਘਟਨਾ ਹੈ ਮੈਨੂੰ ਅਭੀ ਗਾੜੀ ਮੇਂ ਹੀ ਪਤਾ ਚ ਜੀ ہمارے ਬੜੇ ਅਜ਼ੀਜ਼ ਹੈ ਮੇਰੀ ਕਈ ਵਾਰ ਬਾਤ ਹੋਈ ਹੈ ਹਾਂਸੇ ਤਾਂ ਜਬ ਵੀ ਮੌਕਾ ਮਿਲੇਗਾ ਮੈਂ ਉਸੇ ਫੋਨ ਕਰਕੇ ਪੁੱਛੂਗਾ ਕਿਉਂਕਿ ਹੁਣ ਕੇ ਹਾਲਾਤ ਆਪਨੇ ਦੇਖਿਆ ਹਤਾ ਹਸਪੀਟਲ ਮੇ ਕਾਫੀ ਦਿਨੋਂ ਸੇ ਥੇ ਔਰ ਉਨਕਾ ਪਰਿਵਾਰ ਸਾਰਾ ਇਸ ਸਦਮੇ ਮੇ ਹੈ ਹਮ ਸਾਰਾ ਹਿੰਦੁਸਤਾਨ ਕਿਉਂਕਿ ਸਾਡੇ ਪੰਜਾਬ ਦੀ ਸ਼ਾਨ ਸੀ ਉਹ ਸਾਂਹੇ ਹਾਲ ਤੋਂ ਉੱਠ ਕੇ ਉਹਨਾਂ ਨੇ ਬੰਬੇ ਤੱਕ ਜਾ ਕੇ ਮਤਲਬ ਵਚਨ ਸਾਹਿਬ ਦੇ ਨਾਲ ਬੜੀਆਂ ਬੜੀਆਂ ਸ਼ਖਸੀਤਾਂ ਦੇ ਬਰਾਬਰ ਤੇ ਜਾ ਕੇ ਕਿਰਦਾਰ ਕਰਨੇ ਔਰ ਦੁਨੀਆ ਦੇ ਉੱਤੇ ਇਨਾ ਫਰਹਰਾ ਲਹਿਰਾਉਣਾ ਆਪਣੀ ਬੁਲੰਦੀ ਦਾ ਅਦਾਕਾਰੀ ਦਾ ਇਹ ਬਹੁਤ ਘੱਟ ਲੋਕਾਂ ਦੇ ਹਿੱਸੇ ਆਇਆ ਅੱਜ ਪੰਜਾਬ ਦੇ ਲਈ ਵੀ ਇਹ ਬੜਾ ਵੱਡਾ ਸਦਮਾ ਵੀ ਹੈ ਕਿ ਧਰਮਿੰਦਰ ਸਾਹਿਬ ਇਸ ਫਾਨੀ ਦੁਨਸਾਰ ਨੂੰ ਅਲਵਿਦਾ ਕਹਿ ਗਏ ਨੇ ਪਰ ਉਹਨਾਂ ਦੀਆਂ ਯਾਦਾਂ ਆਉਂਦੀਆਂ ਹਨ, ਉਹਨਾਂ ਦੀਆਂ ਫਿਲਮਾਂ, ਉਹਨਾਂ ਦੀਆਂ ਤਸਵੀਰਾਂ, ਉਹਨਾਂ ਦੀ ਖੂਬਸੂਰਤੀ ਹਮੇਸ਼ਾ ਚੇਤਿਆਂ 'ਚ ਯਾਦ ਰਹੇਗੀ।